Bharosa daan। ਭਰੋਸਾ ਸਿੱਖੀ ਵਿਸ਼ਵਾਸ ਦਾ ਮੂਲ ਹੈ। ਇਹ ਬੱਚੇ ਵਾਲੀ ਮਾਸੂਮੀਅਤ ਦਾ ਲਖਾਇਕ ਹੈ। ਇੱਕ ਬੱਚੇ ਨੂੰ ਪੂਰਨ ਭਰੋਸਾ ਹੁੰਦਾ ਹੈ ਕਿ ਮੇਰਾ ਪਿਤਾ ਮੇਰੀ ਹਰ ਲੋੜ ਪੂਰੀ ਕਰਨ ਦੇ ਸਮਰੱਥ ਹੈ। ਉਹ ਹਰ ਤਰ੍ਹਾਂ ਤੋਂ ਮੇਰੀ ਰੱਖਿਆ ਕਰਨ ਦੇ ਵੀ ਸਮਰੱਥ ਹੈ। ਮੇਰੀ ਹਰ ਮੁਸ਼ਕਿਲ ਦਾ ਹੱਲ ਉਸ ਕੋਲ ਹੈ। ਬਸ ਇਸੇ ਮਾਸੂਮੀਅਤ ਨਾਲ ਗੁਰਸਿੱਖ ਨੂੰ ਆਪਣੇ ਸਤਿਗੁਰੂ ਅਤੇ ਸੱਚੇ ਪਿਤਾ ਵਾਹਿਗੁਰੂ ਤੇ ਭਰੋਸਾ ਕਰਨ ਦੀ ਜਾਚ ਆਉਣੀ ਚਾਹੀਦੀ ਹੈ। ਉਸ ਦੇ ਰੋਮ ਰੋਮ ਵਿੱਚ ਇਹ ਵਿਸ਼ਵਾਸ ਹੋਣਾ ਚਾਹੀਦਾ ਹੈ ਕਿ ਮੇਰਾ ਸਤਿਗੁਰੂ ਅਤੇ ਮੇਰਾ ਅਕਾਲ ਪੁਰਖ ਸਰਬ ਕਲਾ ਸਮਰੱਥ ਹੈ, ਸਰਬ ਸ਼ਕਤੀਮਾਨ ਹੈ ਅਤੇ ਮੇਰਾ ਪਿਤਾ ਹੈ, ਮੇਰਾ ਲੋਕ ਪਰਲੋਕ ਦਾ ਸਹਾਈ ਹੈ। ਸਮੂਹ ਸਿੱਖ ਸਾਧ ਸੰਗਤ ਅਰਦਾਸ ਤੋਂ ਪਹਿਲਾਂ ਇਹ ਦ੍ਰਿੜ ਕਰਦੀ ਹੈ ਕਿ ਹੇ ਅਕਾਲ ਪੁਰਖ ਜੀ, ਸਾਨੂੰ ਪੂਰਨ ਭਰੋਸਾ ਹੈ ਕਿ ਤੁਸੀਂ ਹੀ ਸਾਡੇ ਮਾਤਾ ਪਿਤਾ ਹੋ, ਅਸੀਂ ਤੁਹਾਡੇ ਬੱਚੇ ਹਾਂ। ਤੁਹਾਡੀ ਦਿਆਲਤਾ ਵਿੱਚ ਬੇਅੰਤ ਸੁੱਖ ਹਨ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮਹਿ ਸੂਖ ਘਨੇਰੇ। ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਬਚਨ ਸਨ, ਮੇਰੇ ਖਾਲਸੇ ਨੇ ਤਿੰਨ ਚੀਜ਼ਾਂ ਤੇ ਭਰੋਸਾ ਕਰਨਾ ਹੈ।
ਅਕਾਲ ਪੁਰਖ ਦੀ ਓਟ, ਗੁਰ ਸ਼ਬਦ ਦੀ ਓਟ, ਗੁਰੂ ਪੰਥ ਦੀ ਓਟ।
ਖਾਲਸਾ ਪੰਥ ਵੱਲੋਂ ਆਪਣੀ ਨਿੱਤ ਦੀ ਅਰਦਾਸ ਵਿੱਚ ਭਰੋਸਾ ਦਾਨ ਦੀ ਯਾਚਨਾ ਕੀਤੀ ਜਾਂਦੀ ਹੈ।